ਗੁਰਮੁਖ ਪਿਆਰਿਓ, ਸੰਤ ਅਕਸਰ ਦੱਸਦੇ ਹੁੰਦੇ ਸੀ, ਘਰ ਕਦੀ ਵੀ ਰਸੋਈ 'ਚ ਇਹ 2 ਚੀਜ਼ਾਂ ਨਾ ਰੱਖੋ। ਅਕਸਰ ਇਹ ਚੀਜ਼ਾਂ ਘਰ ਨੂੰ ਡੋਬ ਦਿੰਦੀਆਂ ਨੇ, ਬਰਕਤਾਂ ਖਤਮ ਹੋ ਜਾਂਦੀਆਂ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ। The live Katha TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸਾਧ ਸੰਗਤ। ਸੋ ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਹੜੇ ਵੀ ਬੰਦਗੀ ਵਾਲੇ ਜਾਂ ਐਸੀਆਂ ਰੂਹਾਂ ਹੁੰਦੀਆਂ ਨੇ ਸਾਧ ਸੰਗਤ, ਉਹ ਇੱਕ ਗੱਲ ਹਮੇਸ਼ਾ ਹੀ ਦੱਸਦੇ ਹੁੰਦੇ ਨੇ ਕਿ ਜਦੋਂ ਵੀ ਆਪਣੀ ਰਸੋਈ ਵਿੱਚ ਸਾਧ ਸੰਗਤ ਪ੍ਰਸ਼ਾਦਾ ਆਦਿਕ ਤਿਆਰ ਹੋਵੇ ਤਾਂ ਉੱਥੇ ਨਾਮ ਬਾਣੀ ਦਾ ਪਹਿਰਾ ਜਿਹੜਾ ਹੈ ਨਾ ਜ਼ਰੂਰ ਹੋਵੇ। ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਓ ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰ ਲਓ। ਉੱਥੇ ਆਪੱਤੀਜਨਕ ਚੀਜ਼ਾਂ ਜਿਵੇਂ ਕਿ ਸ਼ਰਾਬ, ਆਪਣਾ ਹੋਰ ਮਾਸ ਵਗੈਰਾ, ਇਹ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਲਿਆਉਣੀਆਂ ਚਾਹੀਦੀਆਂ। ਕਹਿੰਦੇ ਕਿਉਂਕਿ ਜਿਹੜੀ ਰਸੋਈ ਹੈ ਉੱਥੇ ਪ੍ਰਸ਼ਾਦਾ ਜਿਹੜਾ ਤਿਆਰ ਹੋਣਾ ਹੈ ਉਹ ਕਿਸੇ ਅਜਿਹੇ ਬੰਦੇ ਨੇ ਵੀ ਛਕਣਾ ਹੈ ਜਿਹਨੇ ਪਰਮਾਤਮਾ ਦੀ ਬੰਦਗੀ ਕਰਨੀ ਹੈ, ਤੇ ਕਹਿੰਦੇ ਉਹਨੇ ਵੀ ਛਕਣਾ ਜਿਹਨੇ ਵਿਕਾਰ ਕਮਾਉਣੇ ਨੇ। ਇਸ ਕਰਕੇ ਉਹ ਚੀਜ਼ਾਂ ਕਹਿੰਦੇ ਉਹ ਤੋਂ ਦੂਰ ਰੱਖੀਆਂ ਜਾਣ, ਬਾਹਰ ਰੱਖੀਆਂ ਜਾਣ, ਤੇ ਉੱਥੇ ਨਿਰੋਲ ਜਦੋਂ ਪ੍ਰਸ਼ਾਦਾ ਤਿਆਰ ਹੋਵੇ, ਗੁਰੂ ਕਾ ਲੰਗਰ ਸਮਝ ਕੇ ਹੀ ਹੋਵੇ, ਤੇ ਪ੍ਰਸ਼ਾਦਾ ਆਦਿਕ ਤਿਆਰ ਕਰਨ ਸਮੇਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਜਿਹੜਾ ਹੈ ਨਾ ਉਹ ਜ਼ਰੂਰ ਕੀਤਾ ਜਾਵੇ। ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ। ਕਹਿੰਦੇ ਜਿਹੜਾ ਸਮਝਦਾ ਹੀ ਨਹੀਂ ਤੇ ਉਹਨੂੰ ਸਾਧ ਸੰਗਤ ਫਿਰ ਸਤਿਗੁਰੂ ਜੀ ਆਪ ਸਮਝਾਉਂਦੇ ਨੇ, ਮੇਰੇ ਪਾਤਸ਼ਾਹ ਜੀ ਉਹਦੇ ਤੇ ਆਪ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਉਹਦੇ ਤੇ ਆਪ ਰਹਿਮਤਾਂ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਰਹਿਮਤ ਕਰ ਦਿੰਦੇ ਨੇ ਕਿ ਜਿਹੜਾ ਨਾ ਹੀ ਸਮਝੇ, ਕੋਈ ਸਮਾਂ ਆਉਂਦਾ ਹੈ ਮੇਰੇ ਪਾਤਸ਼ਾਹ ਉਹਨੂੰ ਸਮਝਾ ਦਿੰਦੇ ਨੇ। ਜਿਹੜਾ ਕਦੇ ਕੋਈ ਸਮਝਣ ਦੀ ਤਾਕ ਵਿੱਚ ਹੀ ਨਾ ਹੋਵੇ, ਸਤਿਗੁਰੂ ਕੋਈ ਐਸਾ ਸਮਾਂ ਲਿਆਉਂਦੇ ਨੇ, ਐਸਾ ਮੋੜ ਆਉਂਦਾ ਹੈ ਸਾਧ ਸੰਗਤ, ਉਹਨੂੰ ਮੇਰੇ ਪਾਤਸ਼ਾਹ ਜੀ ਫਿਰ ਵਧੀਆ ਤਰੀਕੇ ਨਾਲ ਸਮਝਾਉਂਦੇ ਨੇ। ਉਹਨੂੰ ਕਿਸੇ ਨਾ ਕਿਤੇ ਤਰੀਕੇ ਨਾਲ ਜਾਂ ਪਿਆਰ ਨਾਲ ਜਾਂ ਫਿਰ ਕੋਈ ਸੱਟ ਮਾਰ ਕੇ ਮੇਰੇ ਸਤਿਗੁਰੂ ਜੀ ਸਮਝਾ ਹੀ ਦਿੰਦੇ ਨੇ। ਆਪਾਂ ਕਹਿੰਦੇ ਹਾਂ ਵੀ ਸਾਡੇ ਤੇ ਕਿਰਪਾ ਨਹੀਂ ਹੁੰਦੀ, ਪਰ ਅਸੀਂ ਕੋਈ ਗੁਣ ਗੁਰੂ ਦਾ ਧਾਰਨ ਕੀਤਾ, ਸਾਡੇ ਤੇ ਜੀ ਕਿਰਪਾ ਨਹੀਂ ਹੁੰਦੀ, ਸਾਡੇ ਤੇ ਜੀ ਐਂ ਨਹੀਂ ਹੁੰਦਾ, ਆਹ ਨਹੀਂ ਹੁੰਦਾ ਸਾਧ ਸੰਗਤ। ਪਰ ਆਪਾਂ ਕਦੇ ਸੋਚੀਏ ਵੀ ਕਦੇ ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਜਿਹੜੀ ਹੈ ਉਹ ਲੈਣ ਦੀ ਆਪਾਂ ਕਦੇ ਕੋਸ਼ਿਸ਼ ਕੀਤੀ ਹੈ? ਕਦੇ ਆਪਾਂ ਸਮਝਣ ਦੀ ਗੱਲਬਾਤ ਜਿਹੜੀ ਹੈ ਉਹ ਸਾਂਝੀ ਕੀਤੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਜਿਹੜਾ ਗੁਰੂ ਦੀ ਇਸ ਬਰਕਤ ਨੂੰ ਨਾ ਸਮਝੇ, ਜਿਹੜਾ ਸਤਿਗੁਰੂ ਦੀ ਇਸ ਬਰਕਤ ਨੂੰ ਨਾ ਸਮਝੇ, ਮੇਰੇ ਪਾਤਸ਼ਾਹ ਕਹਿੰਦੇ ਨੇ ਉਹਦੇ ਲਈ ਫਿਰ ਸਤਿਗੁਰੂ ਇੱਕ ਵਿਸ਼ੇਸ਼ ਸਮਾਂ ਚੂਜ਼ ਕਰਦੇ ਨੇ।
ਕਿਉਂਕਿ ਆਪਾਂ ਕਹਿੰਦੇ ਆ ਵੀ ਮੈਂ ਆਪ ਨਹੀਂ ਬਦਲਣਾ, ਮੈਂ ਆਪਣੀਆਂ ਹਰਕਤਾਂ ਨਹੀਂ ਬਦਲਣੀਆਂ, ਮੈਂ ਤੇ ਜੀ ਕਹਿੰਦੇ ਫਿਰ ਆਪ ਪੂਰਾ ਚੇਂਜ ਹੋਣਾ, ਮੈਂ ਤਾਂ ਜੀ ਚੇਂਜ ਹੀ ਨਹੀਂ ਹੋਣਾ, ਕਿਰਪਾ ਤੇ ਹੋ ਜੇ ਪਰ ਮੈਂ ਆਪਣੀਆਂ ਹਰਕਤਾਂ ਨਹੀਂ ਬਦਲਣੀਆਂ। ਸਤਿਗੁਰੂ ਜੀ ਕਹਿੰਦੇ ਇਹ ਨਹੀਂ ਹੋ ਸਕਦਾ। ਹਉਮੈ ਨਾਵੈ ਨਾ ਵਿਰੋਧ ਹੈ, ਦੋਏ ਨਾ ਵਸੈ ਇੱਕ ਠਾਏ। ਮੇਰੇ ਪਾਤਸ਼ਾਹ ਕਹਿੰਦੇ ਨੇ ਇਹ ਕਦੀ ਨਹੀਂ ਹੋ ਸਕਦਾ ਭਲਿਆ, ਜੇ ਤੂੰ ਇਹ ਚੀਜ਼ ਕਹੇ ਵੀ ਮੈਂ ਵੀ ਨਾ ਬਦਲਾਂ, ਮੇਰੇ ਤੇ ਕਿਰਪਾ ਹੋ ਜਾਏ। ਕੁਝ ਪਾਉਣ ਦੇ ਲਈ ਕੁਝ ਖੋਣਾ ਤੇ ਪਏਗਾ, ਕੁਝ ਖੋਣਾ ਤੇ ਤੈਨੂੰ ਜ਼ਰੂਰ ਪਏਗਾ, ਆਪਣਾ ਆਪਾ ਖੋਣਾ ਪਏਗਾ। ਕਹਿੰਦੇ ਤਦ ਗੁਰੂ ਦੀ ਕਿਰਪਾ ਹੋਏਗੀ, ਤਦ ਗੁਰੂ ਦੀ ਮਿਹਰਾਮਤ ਤੇਰੇ ਤੇ ਹੋਏਗੀ। ਮੇਰੇ ਸਤਿਗੁਰੂ ਉਦੋਂ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਤੇਰੇ ਤੇ ਉਦੋਂ ਕਿਰਪਾ ਕਰਨਗੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਤੂੰ ਪੜ੍ਹੇਗਾ, ਸਤਿਗੁਰੂ ਦੀ ਪਾਵਨ ਬਾਣੀ ਨੂੰ ਤੂੰ ਵਿਚਾਰੇਗਾ। ਸੋ ਗੁਰਮੁਖ ਪਿਆਰਿਓ, ਆਪਣੇ ਆਪ ਦੀ ਮੱਤ ਨੂੰ ਜਿਹੜਾ ਹੈ ਦੂਰ ਕਰਕੇ ਗੁਰੂ ਕੀ ਮੱਤ ਨੂੰ ਲੈ ਲੈਣਾ, ਮੇਰੇ ਸਤਿਗੁਰੂ ਜੀ ਉੱਥੇ ਕਿਰਪਾ ਕਰਦੇ ਨੇ ਤੇ ਸਾਰੀਆਂ ਬਰਕਤਾਂ ਆ ਜਾਂਦੀਆਂ ਨੇ। ਜਿਹੜਾ ਨਾ ਹੀ ਸਮਝੇ ਉੱਥੇ ਬਰਕਤਾਂ ਜਿਹੜੀਆਂ ਨੇ ਦੂਰ ਹੋ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।